ਲਓ ਜੀ, ਸਾਡੇ ਪਿੰਡ ਗੰਡੇਵਾਲ ਤੋਂ ਜਿਹੜੀ ਟਿੱਬੇ ਨੂੰ ਸੜਕ ਜਾਂਦੀ ਸੀ, ਪਿੰਡ ਟਿੱਬੇ ਨੂੰ, ਉਹ ਸੜਕ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀਗਾ। ਤੇ ਜਦੋਂ ਐਮਐਲਏ ਸਾਹਿਬ ਨੂੰ ਮਿਲੇ ਸੀ, ਪੰਡੋਰੀ ਸਾਹਿਬ ਨੂੰ, ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਜੀ 2 ਮਹੀਨੇ ਖੜ ਜਾਓ ਬਸ, ਵੀ 2 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਤੁਹਾਡੀ ਸੜਕ ਬਣਾ ਦਾਂਗੇ। ਸੋ ਉਹ ਆਪਦੇ ਵਾਅਦੇ ਦੇ ਪੂਰੇ ਨਿਕਲੇ ਜੀ। ਆਹ ਦੇਖੋ, ਹੁਣ ਸੜਕ ਬਣਨ ਲੱਗ ਗਈ। ਬਹੁਤ ਨਰਕ ਭੋਗਿਆ ਇੱਥੇ ਲੋਕਾਂ ਨੇ ਜੀ, ਬਹੁਤ ਲੋਕ ਡਿੱਗੇ ਨੇ। ਜਿਹੜੇ ਵਿਚਾਰੇ ਜਾਂਦੇ ਹੁੰਦੇ ਸੀਗੇ, ਲਾਮ ਸਲਾਮ ਜਾਂਦੇ ਹੁੰਦੇ ਸੀਗੇ, ਉਹਨਾਂ ਦੇ ਕੱਪੜੇ ਬਹੁਤ ਖਰਾਬ ਹੋਏ ਨੇ, ਇੱਥੇ ਚਿੱਕੜ ਭਰ ਜਾਂਦਾ ਸੀ। ਚਲੋ ਸ਼ੁਕਰ ਆ ਵੀ ਹੁਣ ਇੱਥੇ ਸੜਕ ਨਿਰਮਾਣ ਦਾ ਕੰਮ ਸ਼ੁਰੂ ਹੋ ਗਿਆ ਜੀ, ਤੇ ਬਹੁਤ ਅਸੀਂ ਧੰਨਵਾਦ ਕਰਦੇ ਆਂਗੇ ਐਮਐਲਏ ਸਾਹਿਬ ਦਾ। ਤੇ ਦੇਖੋ ਜੀ, ਹੁਣ ਆਹ ਬਸ ਕੱਲ੍ਹ ਨੂੰ ਕਹਿੰਦੇ ਲੁੱਕ ਵਾਲੇ ਵੀ ਆ ਜਾਣਗੇ ਹਨਾ, ਪੱਥਰ ਵਗੈਰਾ ਆ ਜਾਊਗਾ। ਅੱਜ ਇਹ ਸਾਰੀ ਸੜਕ ਪੱਟਤੀ ਤੇ ਪੂਰੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੋਈ ਆ ਵੀ ਸੜਕ ਬਣਨ ਲੱਗ ਗਈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।